ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖਨੌਰੀ ਬਾਰਡਰ ਤੇ ਆ ਬਾਬਾ ਜੀ, 2:17 ਹੋਏ ਹੋਏ ਨੇ। ਡੇਟ ਕਿੰਨੀ ਅੱਜ ਬਾਈ?
12 ਤਰੀਕ ਹੋ ਗਈ।
12 ਹੋ ਗਈ।
12 ਕਿ 11? 12।
12 ਹੋ ਗਈ ਬਾਬਾ ਜੀ
ਅੱਜ
12 ਹੋ ਗਈ, 12।
ਹੁਣ।
12 ਦਸੰਬਰ ਆ ਬਾਈ, ਹੈ ਨਾ?
ਹੂੰ।
ਤੇ ਇਹਨਾਂ ਨੇ ਨੈਟ ਆਫ ਕਰਤਾ ਜਮਾ ਹੀ ਇੱਥੇ ਦਾ, ਕੋਈ ਸਟੋਰੀ ਨਹੀਂ ਅਪਲੋਡ ਹੋ ਰਹੀ ਹੈ ਨਾ। ਪਿਛਲੇ 2 ਘੰਟੇ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕੀ ਪਤਾ ਇਹ ਕੀ ਕਰਨਾ ਚਾਹੁੰਦੇ ਨੇ ਅੱਜ ਰਾਤ ਨੂੰ, ਹੈ ਨਾ? ਪਰ ਅਸੀਂ ਡਟੇ ਹੋਏ ਆ, ਨੌਜਵਾਨ ਡਟੇ ਹੋਏ ਨੇ, ਅੱਗੇ ਬਜ਼ੁਰਗ ਦੇਖੋ ਡਟੇ ਹੋਏ ਨੇ, ਡੰਡੇ ਡੁੰਡੇ ਚੜ੍ਹਦੀ ਕਲਾ 'ਚ ਨੇ ਸਾਰਿਆਂ ਦੇ। ਬਖਸ਼ਾਂਗੇ ਕੋਈ ਨਹੀਂ ਬਾਬਾ ਜੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਹੱਥ ਪੈ ਗਿਆ ਤਾਂ, ਠੀਕ ਹੈ ਨਾ? ਤੇ ਬੇਨਤੀ ਸਾਰਿਆਂ ਨੂੰ ਇਹੀ ਆ ਭਾਈ, ਹੈ ਨਾ, ਵੀ ਵੱਧ ਤੋਂ ਵੱਧ ਮੋਰਚਿਆਂ ਨੂੰ ਤਕੜੇ ਕਰੋ। ਖਨੌਰੀ ਮੋਰਚੇ ਨੂੰ ਤਕੜਾ ਕਰਨਾ ਤਾਂ ਬਹੁਤ ਜ਼ਰੂਰੀ ਆ ਬਾਈ, ਹੈ ਨਾ? ਮੋਰਚਾ ਚੜ੍ਹਦੀ ਕਲਾ 'ਚ ਆ ਤੇ ਕਾਫਲੇ ਬਹੁਤ ਵੱਡੇ ਨੇ, ਸੰਗਤ ਬਹੁਤ ਆਈ ਹੋਈ ਆ, ਹੈ ਨਾ? ਸਾਰਾ ਕੈਡਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਸਾਰਾ ਕੈਡਰ ਇੱਥੇ ਆ। ਤੇ ਸਾਰਿਆਂ ਨੂੰ ਬੇਨਤੀ ਆ ਭਾਈ, ਹੈ ਨਾ, ਵੀ ਵੱਧ ਤੋਂ ਵੱਧ, ਕਿਉਂਕਿ ਬਾਬਾ ਜੀ ਅਸੀਂ ਬਚਾਉਣਾ ਆ ਆਪਣੇ ਲੀਡਰ ਨੂੰ, ਹੈ ਨਾ, ਵੀ ਆ ਕੇ ਇੱਥੇ ਸਾਥ ਦਿਓ, ਹੈ ਨਾ? ਜਿੰਨਾ ਤੁਸੀਂ ਵੱਧ ਸਾਥ ਦਿਓਗੇ ਸੋਸ਼ਲ ਮੀਡੀਆ ਤੇ, ਹੈ ਨਾ, ਇੱਕ ਲਹਿਰ ਪੈਦਾ ਕਰੋਗੇ, ਹੈ ਨਾ, ਤਾਂ ਹੀ ਮਸਲਿਆਂ ਦੇ ਹੱਲ ਹੋਣਗੇ, ਠੀਕ ਹੈ? ਚੜ੍ਹਦੀ ਕਲਾ ਚ ਮੋਰਚਾ, ਪਰ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਇੱਥੇ, ਬਿਲਕੁਲ ਨੈਟ ਬੰਦ ਪਿਆ ਇਸ ਟਾਈਮ। ਮੈਂ ਹੁਣ ਵੀ ਫੋਨ ਕਰਿਆ ਸੀਗਾ, ਅੰਬਾਲੇ ਪਿੰਡ ਵੀ ਫੋਨ ਕਰਿਆ ਸੀਗਾ, ਮੋਹਾਲੀ ਮੁੰਡਿਆਂ ਨੂੰ ਫੋਨ ਕਰਿਆ ਸੀਗਾ ਵੀ ਉੱਥੇ ਚੱਲਦਾ, ਸਟੋਰੀਆਂ ਵੀ ਅਪਲੋਡ ਹੋ ਰਹੀਆਂ ਨੇ, ਪਰ ਇੱਥੇ ਨਹੀਂ ਹੋ ਰਹੀਆਂ। 2:18 12 ਦਸੰਬਰ ਸਵੇਰ ਦੇ। ਤੇ ਸਾਰਿਆਂ ਨੂੰ ਬੇਨਤੀ ਆ ਭਾਈ, ਆਪਣੇ ਆਪਣੇ ਘਰਾਂ ਚੋਂ ਨਿਕਲੋ, ਘੰਟਾ ਕੱਢ ਸਕਦੇ ਹੋ ਘੰਟਾ ਮੋਰਚੇ ਵਾਸਤੇ ਕੱਢੋ, ਅੱਧਾ ਘੰਟਾ ਕੱਢ ਸਕਦੇ ਹੋ ਅੱਧਾ ਘੰਟਾ ਕੱਢੋ, ਠੀਕ ਹੈ? ਸੋਸ਼ਲ ਮੀਡੀਆ ਤੇ ਸਾਥ ਦੇ ਸਕਦੇ ਹੋ, ਸੋਸ਼ਲ ਮੀਡੀਆ ਦਿਓ। ਬਾਬਾ ਜੀ ਨਸਲਾਂ ਫਸਲਾਂ ਨੂੰ ਬਚਾਉਣ ਦੀ ਲੜਾਈ ਆ, ਠੀਕ ਹੈ? ਜੇ ਆਹ ਮੋਰਚਾ ਇੱਧਰ ਉੱਧਰ ਹੋ ਗਿਆ ਨਾ ਮਾੜਾ ਮੋਟਾ ਵੀ, ਆਪਣੇ ਲੀਡਰ ਇੱਧਰ ਉੱਧਰ ਹੋ ਗਏ, ਹੈ ਨਾ, ਕੁਝ ਵੀ ਹੋ ਗਿਆ, ਹੈ ਨਾ, ਚਾਹੇ ਉਹਨਾਂ ਦੀ ਤਬੀਅਤ ਨੂੰ ਲੈ ਕੇ ਕੁਝ ਵੀ ਹੋ ਗਿਆ, ਬਾਬਾ ਜੀ ਕਦੇ ਲੜਾਈ ਲੜਨ ਜੋਗੇ ਨਹੀਂ ਰਹੋਗੇ, ਠੀਕ ਹੈ? ਆਪਣੀ ਆਖਰੀ ਲੜਾਈ ਸੋਚ ਕੇ, ਉਹ ਲੜਾਈ ਵੀ ਜਿਹੜੀ ਤੁਹਾਡੇ ਵਜੂਦ ਨੂੰ ਤਕੜਾ ਕਰੂਗੀ, ਜਿਹੜੀ ਤੁਹਾਨੂੰ ਆਉਣ ਵਾਲੀ ਲੜਾਈਆਂ ਲੜਨ ਵਾਸਤੇ ਤਕੜਾ ਕਰੂਗੀ, ਨਹੀਂ ਬਾਬਾ ਜੀ ਲੜਨ ਜੋਗੇ ਨਹੀਂ ਰਹੋਗੇ। ਸਾਰਿਆਂ ਨੂੰ ਬੇਨਤੀ ਆ ਬਾਈ, ਮੋਰਚਾ ਫਤਿਹ ਕਰਨਾ ਹੈ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖਨੌਰੀ ਬਾਰਡਰ ਤੇ ਆ ਬਾਬਾ ਜੀ, 2:17 ਹੋਏ ਹੋਏ ਨੇ। ਡੇਟ ਕਿੰਨੀ ਅੱਜ ਬਾਈ?
12 ਤਰੀਕ ਹੋ ਗਈ।
12 ਹੋ ਗਈ।
12 ਕਿ 11? 12।
12
12 ਹੋ ਗਈ ਬਾਬਾ ਜੀ
ਅੱਜ
ਹੋ ਗਈ, 12।
ਹੁਣ।
12 ਦਸੰਬਰ ਆ ਬਾਈ, ਹੈ ਨਾ?
ਹੂੰ।
ਤੇ ਇਹਨਾਂ ਨੇ ਨੈਟ ਆਫ ਕਰਤਾ ਜਮਾ ਹੀ ਇੱਥੇ ਦਾ, ਕੋਈ ਸਟੋਰੀ ਨਹੀਂ ਅਪਲੋਡ ਹੋ ਰਹੀ ਹੈ ਨਾ। ਪਿਛਲੇ 2 ਘੰਟੇ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕੀ ਪਤਾ ਇਹ ਕੀ ਕਰਨਾ ਚਾਹੁੰਦੇ ਨੇ ਅੱਜ ਰਾਤ ਨੂੰ, ਹੈ ਨਾ? ਪਰ ਅਸੀਂ ਡਟੇ ਹੋਏ ਆ, ਨੌਜਵਾਨ ਡਟੇ ਹੋਏ ਨੇ, ਅੱਗੇ ਬਜ਼ੁਰਗ ਦੇਖੋ ਡਟੇ ਹੋਏ ਨੇ, ਡੰਡੇ ਡੁੰਡੇ ਚੜ੍ਹਦੀ ਕਲਾ 'ਚ ਨੇ ਸਾਰਿਆਂ ਦੇ। ਬਖਸ਼ਾਂਗੇ ਕੋਈ ਨਹੀਂ ਬਾਬਾ ਜੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਹੱਥ ਪੈ ਗਿਆ ਤਾਂ, ਠੀਕ ਹੈ ਨਾ? ਤੇ ਬੇਨਤੀ ਸਾਰਿਆਂ ਨੂੰ ਇਹੀ ਆ ਭਾਈ, ਹੈ ਨਾ, ਵੀ ਵੱਧ ਤੋਂ ਵੱਧ ਮੋਰਚਿਆਂ ਨੂੰ ਤਕੜੇ ਕਰੋ। ਖਨੌਰੀ ਮੋਰਚੇ ਨੂੰ ਤਕੜਾ ਕਰਨਾ ਤਾਂ ਬਹੁਤ ਜ਼ਰੂਰੀ ਆ ਬਾਈ, ਹੈ ਨਾ? ਮੋਰਚਾ ਚੜ੍ਹਦੀ ਕਲਾ 'ਚ ਆ ਤੇ ਕਾਫਲੇ ਬਹੁਤ ਵੱਡੇ ਨੇ, ਸੰਗਤ ਬਹੁਤ ਆਈ ਹੋਈ ਆ, ਹੈਨਾ। ਸਾਰਾ ਕੈਡਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਸਾਰਾ ਕੈਡਰ ਇੱਥੇ ਆ। ਤੇ ਸਾਰਿਆਂ ਨੂੰ ਬੇਨਤੀ ਆ ਭਾਈ, ਹੈਨਾ, ਵੀ ਵੱਧ ਤੋਂ ਵੱਧ, ਕਿਉਂਕਿ ਬਾਬਾ ਜੀ ਅਸੀਂ ਬਚਾਉਣਾ ਆ ਆਪਣੇ ਲੀਡਰ ਨੂੰ, ਹੈਨਾ, ਵੀ ਆ ਕੇ ਇੱਥੇ ਸਾਥ ਦਿਓ, ਹੈਨਾ। ਜਿੰਨਾ ਤੁਸੀਂ ਵੱਧ ਸਾਥ ਦਿਓਗੇ ਸੋਸ਼ਲ ਮੀਡੀਆ ਤੇ, ਹੈਨਾ, ਇੱਕ ਲਹਿਰ ਪੈਦਾ ਕਰੋਗੇ, ਹੈਨਾ, ਤਾਂ ਹੀ ਮਸਲਿਆਂ ਦੇ ਹੱਲ ਹੋਣਗੇ। ਠੀਕ ਹੈ, ਚੜ੍ਹਦੀ ਕਲਾ ਚ ਆ ਮੋਰਚਾ, ਪਰ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਇੱਥੇ, ਬਿਲਕੁਲ ਨੈਟ ਬੰਦ ਪਿਆ ਇਸ ਟਾਈਮ। ਮੈਂ ਹੁਣ ਵੀ ਫੋਨ ਕਰਿਆ ਸੀਗਾ, ਅੰਬਾਲੇ ਪਿੰਡ ਵੀ ਫੋਨ ਕਰਿਆ ਸੀਗਾ, ਮੋਹਾਲੀ ਮੁੰਡਿਆਂ ਨੂੰ ਫੋਨ ਕਰਿਆ ਸੀਗਾ ਵੀ ਉੱਥੇ ਚੱਲਦਾ, ਸਟੋਰੀਆਂ ਵੀ ਅਪਲੋਡ ਹੋ ਰਹੀਆਂ ਨੇ, ਪਰ ਇੱਥੇ ਨਹੀਂ ਹੋ ਰਹੀਆਂ। 2:18 ਮਿੰਟ 12 ਦਸੰਬਰ ਸਵੇਰ ਦੇ। ਤੇ ਸਾਰਿਆਂ ਨੂੰ ਬੇਨਤੀ ਆ ਭਾਈ, ਆਪਣੇ ਆਪਣੇ ਘਰਾਂ ਚੋਂ ਨਿਕਲੋ, ਘੰਟਾ ਕੱਢ ਸਕਦੇ ਹੋ ਘੰਟਾ ਮੋਰਚੇ ਵਾਸਤੇ ਕੱਢੋ, ਅੱਧਾ ਘੰਟਾ ਕੱਢ ਸਕਦੇ ਹੋ ਅੱਧਾ ਘੰਟਾ ਕੱਢੋ, ਠੀਕ ਹੈ। ਸੋਸ਼ਲ ਮੀਡੀਆ ਤੇ ਸਾਥ ਦੇ ਸਕਦੇ ਹੋ, ਸੋਸ਼ਲ ਮੀਡੀਆ ਦਿਓ। ਬਾਬਾ ਜੀ, ਨਸਲਾਂ ਫਸਲਾਂ ਨੂੰ ਬਚਾਉਣ ਦੀ ਲੜਾਈ ਆ, ਠੀਕ ਹੈ। ਜੇ ਆਹ ਮੋਰਚਾ ਇੱਧਰ ਉੱਧਰ ਹੋ ਗਿਆ ਨਾ, ਮਾੜਾ ਮੋਟਾ ਵੀ ਆਪਣੇ ਲੀਡਰ ਇੱਧਰ ਉੱਧਰ ਹੋ ਗਏ, ਹੈ ਨਾ, ਕੁਝ ਵੀ ਹੋ ਗਿਆ, ਹੈ ਨਾ, ਚਾਹੇ ਉਹਨਾਂ ਦੀ ਤਬੀਅਤ ਨੂੰ ਲੈ ਕੇ ਕੁਝ ਵੀ ਹੋ ਗਿਆ, ਬਾਬਾ ਜੀ ਕਦੇ ਲੜਾਈ ਲੜਨ ਜੋਗੇ ਨਹੀਂ ਰਹੋਗੇ, ਠੀਕ ਹੈ। ਆਪਣੀ ਆਖਰੀ ਲੜਾਈ ਸੋਚ ਕੇ, ਉਹ ਲੜਾਈ ਵੀ ਜਿਹੜੀ ਤੁਹਾਡੇ ਵਜੂਦ ਨੂੰ ਤਕੜਾ ਕਰੂਗੀ, ਜਿਹੜੀ ਤੁਹਾਨੂੰ ਆਉਣ ਵਾਲੀ ਲੜਾਈਆਂ ਲੜਨ ਵਾਸਤੇ ਤਕੜਾ ਕਰੂਗੀ। ਨਹੀਂ ਬਾਬਾ ਜੀ, ਲੜਨ ਜੋਗੇ ਨਹੀਂ ਰਹੋਗੇ। ਸਾਰਿਆਂ ਨੂੰ ਬੇਨਤੀ ਆ ਬਾਈ, ਮੋਰਚਾ ਫਤਿਹ ਕਰਨਾ ਹੈ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।